ਅੱਜ ਤੁਹਾਨੂੰ ਪਤਾ ਹੀ ਹੈ ਵੀ ਜਿਵੇਂ ਕੱਲ ਮਸ਼ਹੂਰਾ ਖਰੀਦ ਸ਼ੁਰੂ ਕਰਵਾਈ ਤੇ ਅੱਜ ਸਮਰਾਲੇ ਵਿੱਚ ਜਿਹੜੀ ਆਪਣੇ ਇੰਜੀਨੀਰੀ ਨੀ ਝੋਨੇ ਦੀ ਖਰੀਦ ਆ ਆ ਸ਼ੁਰੂ ਕੀਤੀ ਜਾ ਰਹੀ ਹੈ ਤੇ ਮੈਂ ਵਿਸ਼ਵਾਸ ਦਵਾਉਂਦਾ ਕਿਸਾਨ ਭਰਾਵਾਂ ਨੂੰ ਜਿਵੇਂ ਤੁਹਾਨੂੰ ਪਤਾ ਹੀ ਵੀ ਹੁਣ ਤੱਕ ਜਿੰਨੇ ਵੀ ਸੀਜ਼ਨ ਆਏ ਨੇ ਜਿੰਦੀ ਪਾਰਟੀ ਆਈ ਹੈ ਸਾਰੇ ਟਾਈਮਸ ਉਨ ਫਸਲ ਚੱਕੀ ਗਈ ਆ ਤੇ ਸਾਰੇ ਟਾਈਮਸ ਪੇਮੈਂਟ ਹੋਈ ਆ ਤੇ ਕਦੇ ਵੀ ਕੋਈ ਬਾੜਦਮ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਤੇ ਇਸ ਵਾਰ ਵੀ ਕੋਈ ਸਾਰੇ ਪ੍ਰਬੰਧ ਮੁਕੰਮਲ ਨੇ ਤੇ ਏਜੰਸੀਆਂ ਜੇ ਵਾਰਦਾ ਨਹੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਇਹ ਤੇ ਨਾਲ ਦੀ ਨਾਲ ਪੇਮੈਂਟ ਹੋਊਗੀ ਪਰ ਮੈਂ ਇੱਕ ਨਾਲ ਦੀ ਨਾਲ ਬੇਨਤੀ ਕਰੂਗਾ ਕਿਸਾਨ ਭਰਾਵਾਂ ਨੂੰ ਵੀ ਬੜੀ ਮਿਹਨਤ ਨਾਲ ਆਪਾਂ ਫਸਲ ਪਾਲਦੇ ਆ ਤੇ ਨਾਲ ਨਾਲ ਬੇਨਤੀ ਮੇਰੀ ਸਾਰਿਆਂ ਨੂੰ ਇਹੀ ਆ ਵੀ ਤੁਸੀਂ ਜਿਹੜੀ ਝੋਨਾ ਸੁੱਕਾ ਲੈ ਕੇ ਆਇਓ ਮੰਡੀ ਜੇ ਕਿਤੇ ਇੱਥੇ ਆ ਕੇ ਖੰਜਲ ਖਵਾਰੀ ਨਾ ਹੋਵੇ ਕਿਉਂਕਿ ਜਦੋਂ ਜੋਨਾ ਨਰਮ ਲੈ ਕੇ ਆਉਂਦੇ ਨੇ ਜਦੋਂ ਉਹਨਾਂ ਦੀ ਖੰਜਲ ਖਾਰੀ ਹੁੰਦੀ ਹੈ ਤਾਂ ਸਾਨੂੰ ਵੀ ਦੁੱਖ ਹੁੰਦਾ ਤੇ ਆੜਤੀ ਭਾਜਰ ਦੇ ਵਿਚਾਲੇ ਦੁੱਖ ਹੁੰਦਾ ਤੇ ਮੈਂ ਇਹੀ ਬੇਨਤੀ ਅਪੀਲ ਕਰੂੰਗਾ ਤੁਹਾਨੂੰ ਉਹਨਾਂ ਤੋਂ ਤੁਹਾਡੇ ਸਿਰੂ ਸਾਰਿਆਂ ਨੂੰ ਵੀ ਜਿਹੜਾ ਮੰਡੀ ਚ ਝੋਨਾ ਲੈ ਕੇ ਆਉਣਾ ਉਹ ਐ ਸੁੱਕਾ ਝੋਨਾ ਲੈ ਕੇ ਆਉਣਾ ਦੇਖੋ ਬਹੁਤ ਵਧੀਆ ਅੱਜ ਦਾ ਦਿਨ ਆ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਕਿਸਾਨਾਂ ਦੀ ਫਸਲ ਮੰਡੀ ਚ ਆਈ ਆ ਪੰਜਾਬ ਸਰਕਾਰ ਵੱਲੋਂ ਅੱਜ ਨਿਯਮਤ ਤੌਰ ਤੇ ਖਰੀਦ ਸ਼ੁਰੂ ਕਰਵਾ ਕੇ ਗਏ ਨੇ ਸਾਡੇ ਮਾਨਯੋਗ ਐਮਐਲ ਸਾਹਿਬ ਸਰਦਾਰ ਜਗਤਾਰ ਸਿੰਘ ਜੀ ਦਿਹਾਲਪੁਰਾ ਹੁਣੇ ਉਦਘਾਟਨ ਕਰਕੇ ਗਏ ਨੇ ਕਿਸਾਨਾਂ ਨੂੰ ਅਪੀਲ ਕਰਦੇ ਆਂ ਵੀ ਸੁੱਕਾ ਝੋਨਾ ਮੰਡੀ 'ਚ ਲੈ ਕੇ ਆਓ 17% ਨਮੀ ਵਾਲਾ ਤੁਹਾਨੂੰ ਕੋਈ ਖੱਜਲਖਵਾਰੀ ਨਹੀਂ ਹੋਊਗੀ ਸੀਐਮ ਸਭ ਤੁਹਾਡਾ ਇੱਕ ਇੱਕ ਦਾਣਾ ਚੱਕਣ ਦੇ ਲਈ ਵਚਨਬੱਧ ਨੇ ਤੁਹਾਡੀਆਂ 24 ਘੰਟੇ ਦੇ ਵਿੱਚ ਵਿੱਚ ਪੇਮੈਂਟਾਂ ਸਰਕਾਰ ਵੱਲੋਂ ਪਾਈਆਂ ਜਾਣਗੀਆਂ ਤੁਹਾਨੂੰ ਕਿਸੇ ਕਿਸਮ ਦੀ ਕੋਈ ਲਿਫਟਿੰਗ ਦੀ ਕੋਈ ਮੰਡੀ ਦੀ ਕੋਈ ਦਿੱਕਤ ਨਹੀਂ ਆਊਗੀ ਬਸ ਬਸ਼ਰਤੇ ਤੁਸੀਂ ਝੋਨਾ 17% ਨਮੀ ਵਾਲਾ ਝੋਨਾ ਸੁੱਕਾ ਝੋਨਾ ਮਤਲਬ ਮੰਡੀ 'ਚ ਲੈ ਕੇ ਆਓ ਦੇਖੋ ਜੀ ਅੱਜ ਮੰਡੀ 'ਚ ਹੁਣ ਖਰੀਦ ਸ਼ੁਰੂ ਹੋਈ ਹੈ ਕਿਉਂਕਿ ਪੈਡੀ ਦੀ ਅਰਾਈਵਲ ਪਿਛਲੇ 1 ਹਫ਼ਤੇ ਤੋਂ ਹੋਈ ਹੋਈ ਹੈ ਸਰਕਾਰੀ ਖਰੀਦ ਅੱਜ ਸ਼ੁਰੂ ਹੋਈ ਹੈ ਜੋ ਅੱਜ ਮੰਡੀ 'ਚ ਧਾਨਾਂ ਦੀ ਕੁਆਲਿਟੀ ਹੈ ਬਹੁਤ ਵਧੀਆ ਹੈ ਕਿਉਂਕਿ ਜਿਹੜੇ ਧਾਨਾਂ ਨੂੰ ਗੋਲੀ ਪਈ ਹੋਈ ਹੈ ਡਿਸਕਲਰ ਨਹੀਂ ਉਹ ਤਕਰੀਬਨ ਪਹਿਲੀ ਤਰੀਕ ਤੋਂ ਬਾਅਦ ਆਉਣੇ ਨੇ ਜਿਹੜੇ ਅੱਜ ਧਾਨ ਮੰਡੀ 'ਚ ਪਏ ਨੇ ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਇਹ ਸਪੈਸੀਫਿਕੇਸ਼ਨਾਂ ਮੁਤਾਬਕ ਪੂਰੇ ਹਨ ਖਰੇ ਨੇ ਮੰਡੀ 'ਚ ਸਾਰੇ ਪ੍ਰਬੰਧ ਪੂਰੇ ਨੇ ਸਾਰੇ ਆੜਤੀਆਂ ਕੋਲ ਸਾਰੀਆਂ ਤਰਪਾਨਾਂ ਕ੍ਰੇਟ ਸਭ ਕੁਝ ਹੈ ਅੱਜ ਤੋਂ ਇਹ ਸ਼ੁਰੂ ਹੈ ਫਿਰ ਕੱਲ ਤੋਂ ਲਿਫਟਿੰਗ ਸ਼ੁਰੂ ਹੋ ਜੂ ਕੀ ਰੇਟ ਲਿਆ ਕੀ ਗੱਲ ਸੀ ਕਿੰਨੇ ਰੇਟ ਤੇ ਦੇਖੋ ਰੇਟ ਤਾਂ ਜਿਹੜਾ ਸਰਕਾਰ ਨੇ ਫਿਕਸ ਕਰਿਆ 2399 ਰੁਪਏ ਹਾਂਜੀ 2399 ਰੁਪਏ ਆ ਗਵਰਨਮੈਂਟ ਦਾ ਹੀ ਕੁਆਲਿਟੀ ਦਾ ਤੇ ਬੀ ਗ੍ਰੇਡ ਦਾ ਥੋੜਾ ਜਿਹਾ ਘੱਟ ਹੈ ਪਰ ਹੁਣ ਇਹ ਹੈ ਵੀ ਜੋ ਅੱਜ ਪੋਜੀਸ਼ਨ ਅੱਜ ਟੈਂਪਰੇਚਰ ਵੀ ਠੀਕ ਹੈ ਕੁਆਲਿਟੀ ਵੀ ਠੀਕ ਹੈ ਇਹ ਜੋ ਆਪਾਂ ਪ੍ਰੋਡਕਸ਼ਨ ਵੈਦਰ ਵਾਲਿਆਂ ਤੋਂ ਸੁਣ ਰਹੇ ਹਾਂ ਵੈਦਰ ਐਕਸਪੋਰਟ ਤੋਂ ਉਹ ਕਹਿੰਦੇ ਨੇ ਵੀ ਅੱਜ ਦੀ ਠੰਡ ਅਕਤੂਬਰ ਚ ਛੇਤੀ ਹੋ ਜਾਣੀ ਹੈ ਪਹਿਲੇ ਹਫਤੇ ਉਹਦੇ ਨਾਲ ਮੌਇਸਚਰ ਦੀ ਪ੍ਰੋਬਲਮ ਜਿਮੀਦਾਰਾਂ ਨੂੰ ਤੇ ਆੜਤੀਆਂ ਨੂੰ ਆਉਗੀ ਇਹ ਲਿਫਟਿੰਗ ਜਲਦੀ ਕੀਤੀ ਜਾਊਗੀ ਨਹੀਂ ਲਿਫਟਿੰਗ ਤੇ ਕੋਈ ਪ੍ਰੋਬਲਮ ਨਹੀਂ ਹੈ ਜੀ ਕਿਉਂਕਿ ਇਹ ਤਾਂ ਹੁਣ ਪਹਿਲੇ ਦਿਨ ਖਰੀਦ ਹੋਈ ਹੈ ਕੱਲ ਤੋਂ ਲਿਫਟਿੰਗ ਸ਼ੁਰੂ ਹੋ ਜੂ ਜ਼ਮੀਨਦਾਰਾਂ ਨੂੰ ਕੀ ਕਹਿਣਾ ਚਾਹੁੰਦੇ ਹਾਂ ਅਸੀਂ ਦੇਖੋ ਜ਼ਮੀਨਦਾਰਾਂ ਨੂੰ ਇੱਕ ਸੁਨੇਹਾ ਦਿੰਨੇ ਆਂ ਵੀ ਆ ਜਿਹੜੀ ਗੋਲੀ ਪੈ ਗਈ ਹਲਦੀ ਰੋਗ ਪੈ ਗਿਆ ਇਹਦੇ ਵਾਲੀ ਜਿਹੜੀ ਫਸਲ ਹੈ ਉਹਨੂੰ ਪਕਾ ਕੇ ਵੜਾਉਣ ਔਰ ਵੜਾਉਣ 12 ਵਜੇ ਤੋਂ ਬਾਅਦ ਜੇ ਉਹ ਫਸਲ ਤਰੇਲੇ ਵੱਢੀ ਗਈ ਜਾਂ ਥੋੜੀ ਜਿਹੀ ਕੱਚੀ ਵੱਢੀ ਗਈ ਫਿਰ ਉਹ ਫਸਲ ਫਿਕਰੀਯੋਗ ਰਹੀ ਫਿਰ ਜਦੋਂ ਕੱਟ ਲੱਗਦਾ ਤੇ ਜ਼ਮੀਨਦਾਰ ਵੀ ਰੌਲਾ ਪਾਉਂਦੇ ਨੇ ਸਾਨੂੰ ਵੀ ਤਕਲੀਫ ਹੁੰਦੀ ਹੈ ਜੇ ਉਹ ਪੱਕੀ ਹੋਈ ਹੈ ਫਿਰ ਉਹਦਾ ਪੱਕੇ-ਪੁੱਕੇ ਲਾ ਕੇ ਹੱਲ ਹੋ ਜਾਂਦਾ ਹੈ